ਭਗਵੰਤ ਮਾਨ ਨੇ ਬਹੁਤ ਵੱਡੀ ਇੱਕ ਚਾਲ ਖੇਡ ਦਿੱਤੀ ਆ, ਕਿਉਂਕਿ ਇੱਕ ਉਹਨਾਂ ਨਾਲ ਸਮਾਂ ਰੱਖ ਕੇ 31 ਮਾਰਚ ਦਾ, ਪਰ ਉਸੇ ਵਾਅਦੇ ਤੋਂ ਇਹ ਮੁੱਕਰੇ ਆ, ਕਿਉਂਕਿ ਕਰਨਲ ਪਰਿਵਾਰ ਨੂੰ ਇੱਕ ਵਿਸ਼ਵਾਸ ਦਵਾ ਕੇ ਉਹਨਾਂ ਨਾਲ ਵਿਸ਼ਵਾਸਘਾਤ ਕੀਤਾ ਗਿਆ ਇੱਕ ਤਰ੍ਹਾਂ ਦਾ, ਕਿਉਂਕਿ ਉਹਨਾਂ ਦੀ ਪਤਨੀ ਨੇ ਜਿਹੜੀਆਂ ਇਹ ਪਰਸੋਂ ਦੀ ਵੀਡੀਓ ਦੇ ਵਿੱਚ ਦੇਖਿਆ ਤੁਸੀਂ, ਕਿਉਂਕਿ ਜਿਹੜੇ ਦੇ ਵਿੱਚ 31 ਮਾਰਚ ਨੂੰ ਉਹਨਾਂ ਨੇ ਇੱਕ ਇਹਨਾਂ ਨੇ ਸਮਾਂ ਰੱਖਿਆ ਸੀ 12 ਵਜੇ ਦਾ, ਵੀ ਅਸੀਂ ਉਸ ਪੁਲਿਸ ਵਾਲਿਆਂ ਨੂੰ ਤੇ ਜਿਹੜਾ SSP Nanak Singh ਆ, ਵੀ ਇਹਨਾਂ ਤੇ ਜੋ ਇਨਕੁਆਇਰੀ ਜ਼ਰੂਰ ਕਰਾਵਾਂਗੇ, ਇਹਨਾਂ ਨੂੰ ਡਿਸਮਿਸ ਵੀ ਕਰਾਵਾਂਗੇ ਤੇ ਸਸਪੈਂਡ ਵੀ ਹੋਣਗੇ। ਇਹ ਤੁਹਾਡੇ ਨਾਲ ਖੜ੍ਹੇ ਆ, ਸਾਡਾ ਤੁਹਾਡੇ ਨਾਲ ਵਾਅਦਾ ਗਾ। ਤੇ ਉਹਨਾਂ ਦੀ ਪਤਨੀ ਦੇ ਸਿਰ ਤੇ ਹੱਥ ਰੱਖ ਕੇ, ਕਰਨਲ ਦੀ ਪਤਨੀ ਦੇ, ਇਹਨਾਂ ਨੇ ਵਿਸ਼ਵਾਸ ਦਵਾਇਆ ਸੀ ਉਹਨਾਂ ਨੂੰ। ਪਰ ਲੇਕਿਨ ਹੋਇਆ ਕੀ ਆ, ਜਿਵੇਂ ਕਿ ਮੈਂ ਅਗਲੀ ਵੀਡੀਓ 'ਚ ਵੀ ਦੱਸਿਆ ਵੀ ਸੱਪ ਤੇ ਤੇ ਕੋਈ ਵੀ ਨੇਤਾ ਤੇ ਕਦੇ ਭਰੋਸਾ ਨਾ ਕਰੋ, ਸੱਪ ਕਦੋਂ ਵੀ ਡੰਗ ਕਰ ਸਕਦਾ, ਕਦੋਂ ਵੀ ਡੰਗ ਮਾਰ ਸਕਦਾ। ਤੇ ਉਹ ਸੀਐਮ ਭਗਵੰਤ ਮਾਨ ਨੇ ਹੁਣ ਇਹ ਕਰਤਾ, ਕਿਉਂਕਿ ਪਹਿਲਾਂ ਕਿਸਾਨਾਂ ਨੂੰ ਡੰਗਿਆ, ਸਾਰਿਆਂ ਨੂੰ ਪਤਾ, ਉਹ ਤਾਂ ਇੱਕ ਮੀਟਿੰਗ ਦਾ ਕਹਿ ਕੇ ਤੇ ਧੋਖਾ ਹੋਇਆ ਕਿਸਾਨਾਂ ਨਾਲ। ਇਹ ਹੁਣ ਜਿਹੜੇ ਹਿਸਾਬ ਨਾਲ ਹੁਣ ਇਹਨਾਂ ਦੀ ਪਤਨੀ ਕਹਿ ਰਹੀ ਆ ਵੀ ਸਾਡੇ ਨਾਲ ਧੋਖਾ ਹੋਇਆ, ਇਹ ਇਕੱਲੇ ਤੁਹਾਡੇ ਨਾਲ ਨਹੀਂ ਜੀ, ਸਾਰੇ ਪੰਜਾਬ ਨਾਲ ਹੀ ਧੋਖਾ ਹੋ ਰਿਹਾ। ਕਿਉਂਕਿ ਇਹ ਸੀਐਮ ਭਗਵੰਤ ਮਾਨ ਜਦੋਂ ਦੀ ਇਹ ਸਰਕਾਰ ਆਈ ਆ, ਇੱਕ ਵਾਰ ਲੋਕਾਂ ਤੋਂ ਵੋਟਾਂ ਪਵਾ ਲਈਆਂ ਹੱਥ ਬੰਨ੍ਹ ਕੇ, ਉਦੋਂ ਬਾਅਦ ਲੋਕਾਂ ਤੇ ਅੱਤਿਆਚਾਰ ਕਰਨਾ ਸ਼ੁਰੂ ਕਰਤਾ। ਤੇ ਜੇ ਹੁਣ ਗੱਲ ਕਰੀਏ ਕਰਨਲ ਪਰਿਵਾਰ ਦੀ, 13 ਤਰੀਕ ਦੀ ਘਟਨਾ, ਤੇ ਜਿਹੜਾ SSP Nanak Singh ਆ, ਇਹ ਮੇਨ ਆਗੂ ਉਹਨਾਂ ਦੇ ਹੈਗੇ ਆ, ਕਿਉਂਕਿ ਜਿਹਦੇ ਕਰਕੇ ਸੁਣਵਾਈ ਨਹੀਂ ਹੋਈ। SSP Nanak Singh ਜੇ ਅੱਗੋਂ ਖਿੱਚ ਪਾਉਂਦਾ ਵੀ ਹਾਂਜੀ, ਜਿਵੇਂ ਤੁਸੀਂ ਕਹੋਗੇ ਉਵੇਂ ਹੋਣੀ ਚਾਹੀਦੀ ਆ, ਕਿਉਂਕਿ ਜੇ ਕਿਤੇ ਪੁਲਿਸ ਵਾਲੇ ਦੀ ਕੁੱਟਮਾਰ ਹੋਈ ਹੁੰਦੀ ਤਾਂ ਹੁਣ ਨੂੰ ਸਾਰੇ ਕੰਮ ਹੋ ਗਏ ਹੁੰਦੇ, ਸਾਰੇ ਇਹਨਾਂ ਨੇ ਆਪਣੇ ਬੰਨੀਓਂ ਸਾਰਾ ਪੁਲਿਸ ਮਹਿਕਮਾ ਇਕੱਠਾ ਹੋ ਜਾਂਦਾ। ਜਿਵੇਂ ਹੁਣ ਸਾਡੇ ਜਿਹੜੇ ਫੌਜੀ ਆਰਮੀ ਦੇ ਜਿਹੜੇ ਕੋਈ ਡਿਊਟੀ ਵਾਲੇ ਆ ਜਾਂ ਔਨ ਡਿਊਟੀ, ਸਾਰਿਆਂ ਨੇ ਪ੍ਰਦਰਸ਼ਨ ਕੀਤਾ ਇਹਨਾਂ ਦੇ ਹੱਕ ਦੇ ਵਿੱਚ, ਸਾਰੇ ਮੀਡੀਆ ਵਾਲੇ, ਸਾਰਾ ਪੰਜਾਬ ਤੇ ਸਾਰੇ ਜੋ ਵੀ ਔਨ ਡਿਊਟੀ ਜਾਂ ਕੋਈ ਰਿਟਾਇਰਮੈਂਟ, ਸਾਰੇ ਨਾਲ ਖੜ੍ਹੇ ਆ। ਪਰ ਹੋਇਆ ਕੀ ਆ, ਜਿਹੜਾ ਸੀਐਮ ਭਗਵੰਤ ਮਾਨ ਦੇ ਕਹਿਣ ਤੇ ਇੱਕ ਸਮਾਂ ਰੱਖਿਆ ਸੀ ਇਸ ਪਰਿਵਾਰ ਬੰਨੀਓਂ, ਧਰਨਾ ਉੱਥੋਂ ਚੱਕ ਦਿੱਤਾ ਗਿਆ ਸੀ। ਕਿਉਂਕਿ ਜਦੋਂ ਇਹਨਾਂ ਨੇ ਇੱਕ ਮੀਟਿੰਗ ਦਾ ਕਹਿਤਾ ਵੀ 12 ਤਰੀਕ ਨੂੰ ਸੁਣਵਾਈ ਹੋਣੀ ਹੈ ਤੁਹਾਡੀ, ਤਾਂ ਜੋ ਤੁਸੀਂ ਕਹੋਗੇ ਅਸੀਂ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਇਹ ਆਪਦੇ ਮੂੰਹ ਚੋਂ ਕਿਹਾ, ਕਿਉਂਕਿ ਉਹਨਾਂ ਦੀ ਪਤਨੀ ਨੇ ਵੀ ਕਿਹਾ, ਇਹਨੇ ਖੁਦ ਆਪਦੇ ਮੂੰਹ ਚੋਂ ਕਿਹਾ ਸੀ ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜਿਨ੍ਹਾਂ ਨੇ ਇੱਕ ਐਡਾ ਵੱਡਾ ਇੱਕ ਕਰਨਲ ਨਾਲ ਇਹ ਜੋ ਕੁੱਟਮਾਰ ਹੋਈ ਆ, ਤਾਂ ਇਹ ਪੁਲਿਸ ਵਾਲੇ ਵੀ ਸਸਪੈਂਡ ਹੋਣੇ ਚਾਹੀਦੇ। ਇਹਨਾਂ ਤੇ ਆਪਣੇ ਬੰਨੀਓਂ ਆਪਦੇ ਮੂੰਹ ਚੋਂ ਕਹੀ ਸੀ ਇਹਨੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਬਾਅਦ ਦੇ ਵਿੱਚ ਕੀ ਹੋਇਆ, ਕਿਉਂਕਿ ਜੇ ਹੁਣ ਪੁਲਿਸ ਵਾਲਿਆਂ ਤੇ ਕਾਰਵਾਈ ਕਰਦਾ ਤਾਂ ਸੀਐਮ ਭਗਵੰਤ ਮਾਨ ਫਸ ਜੂਗਾ। ਹੁਣ ਇਹਨੂੰ ਐ ਹੋ ਰਿਹਾਗਾ ਵੀ ਜੇ ਮੈਂ ਪੰਜਾਬ ਪੁਲਿਸ ਬੰਨੀ ਉਹਨਾਂ ਤਾਂ ਫਸਦਾ ਵੀ, ਕਿਉਂਕਿ ਪੁਲਿਸ ਵਾਲੇ ਕਹਿਣਗੇ ਵੀ ਜੀ ਅਸੀਂ ਤਾਂ ਜੋ ਤੁਸੀਂ ਕਹਿੰਦੇ ਆ ਅਸੀਂ ਤਾਂ ਉਹ ਕਰਦੇ ਆ, ਕਿਉਂਕਿ ਇਹਨੂੰ ਖੁੱਲ੍ਹੀ ਛੂਟ ਦੇ ਰੱਖੀ ਆ ਵੀ ਜਿਹਦਾ ਵੀ ਚਾਹੇ ਐਨਕਾਊਂਟਰ ਕਰ ਦਿਓ।
ਹੁਣ ਇਸ ਪਰਿਵਾਰ ਨਾਲ ਦੋ ਸ਼ਰਤਾਂ ਰੱਖੀਆਂ ਗਈਆਂ, ਜੇ ਇਹ ਮਾਮਲਾ ਨਿਬੜਦਾ ਵੀ ਹੈ ਤਾਂ। ਇਹਨਾਂ ਨੇ ਕਿਹਾ ਵੀ ਤੁਸੀਂ ਹਾਈ ਕੋਰਟ ਦੇ ਵਿੱਚ, ਜਿਹੜਾ ਹਾਈ ਕੋਰਟ ਦੇ ਵਿੱਚ ਤੁਸੀਂ CBI ਜਾਂਚ ਮੰਗੀ ਆ, ਤੁਸੀਂ ਇਹ ਨਾ ਮੰਗੋ, ਅਸੀਂ ਇਹਨਾਂ ਦਾ ਜੋ ਟ੍ਰਾਂਸਫਰ ਕਰ ਦਿੰਨੇ ਆ, ਇਹਦਾ ਤਬਾਦਲਾ ਕਰ ਦਿੰਨੇ ਆ। ਜਿਹੜਾ SSP Nanak Singh ਆ, ਇਹ ਹੋ ਸਕਦਾ ਜੀ ਅਸੀਂ ਇਹਦੀ ਯਾਨੀ ਕਿ ਵੀ ਕਿਤੇ ਹੋਰ ਡਿਊਟੀ ਲਵਾ ਸਕਦੇ ਆ, ਇਹਦਾ ਟ੍ਰਾਂਸਫਰ ਕਰ ਸਕਦੇ ਆ, ਅਸੀਂ ਇਹ ਕਰ ਸਕਦੇ ਆ। ਪਰ ਤੁਸੀਂ ਜਿਹੜਾ ਇੱਕ ਸਵਾਲ ਰੱਖੇ ਗਏ ਉਹਨਾਂ ਨੂੰ, ਨਾ ਕੋਈ ਉਹਨਾਂ ਵਾਸਤੇ ਜਿਵੇਂ ਆਪਾਂ ਕਹਿ ਦਈਏ ਵੀ ਜੋ ਇਹਨਾਂ ਦੀ ਗਲਤੀ ਕਰੀ ਆ ਤਾਂ ਇਹਨਾਂ ਦਾ ਕਰਨੀ ਧਰਨੀ, ਜੋ ਇਹਨਾਂ ਦਾ ਕਰਨੀ ਧਰਨੀ ਦਾ ਫਲ ਮਿਲਣਾ ਚਾਹੀਦਾ। ਆਪਾਂ ਤਾਂ ਇਹ ਕਹਿਣਾ ਚਾਹੁੰਦੇ ਆ, ਕਿਉਂਕਿ ਚਾਹੇ ਕੋਈ ਆਮ ਬੰਦਾ, ਚਾਹੇ ਹੁਣ ਜਿਵੇਂ ਇਹ ਇੱਕ ਅਫਸਰ ਆ, ਜਦੋਂ ਅਫਸਰ ਦੀ ਨਹੀਂ ਸੁਣੀ ਜਾਂਦੀ, ਆਮ ਬੰਦੇ ਨੂੰ ਤਾਂ ਕੁਝ ਵੀ ਕਰਦੇ ਨੇ ਇਹ। ਹੁਣ ਇਹ ਨਹੀਂ, ਵਰਦੀ ਦੀ ਆਪਾਂ ਸਾਰੇ ਲੋਕ ਇੱਜ਼ਤ ਕਰਦੇ ਆ, ਪੁਲਿਸ ਵਾਲੇ ਦੀ ਵੀ ਇੱਜ਼ਤ ਕਰਦੇ ਆ ਆਪਾਂ, ਪਰ ਜਿਹੜਾ ਹੁਣ ਇਹ ਕੰਮ ਕੀਤਾ, ਮੁਜਰਮ ਫਿਰ ਮੁਜਰਮ ਆ, ਚਾਹੇ ਪੁਲਿਸ ਵਾਲਾ ਚਾਹੇ ਕੋਈ ਆਮ। ਤਾਂ ਹੁਣ CM Bhagwant Mann ਨੇ ਇੱਕ ਸਮਾਂ ਰੱਖਿਆ ਸੀ, ਪਰ ਉਹ ਵਾਅਦੇ ਤੋਂ ਇਹ ਮੁੱਕਰੇ ਆ। ਜਿਵੇਂ ਧੋਖਾ ਸ਼ੁਰੂ ਤੋਂ ਹੀ ਕਰਦੇ ਆ ਇਹ ਲੋਕਾਂ ਨਾਲ, ਤਾਂ ਇਸ ਲੋਟ ਇਸ ਪਰਿਵਾਰ ਨਾਲ ਵੀ ਇਹਨਾਂ ਨੇ ਧੋਖਾ ਕੀਤਾ। ਵਿਸ਼ਵਾਸ ਜੋ ਕਰਨਲ ਦੀ ਪਤਨੀ ਦੇ ਸਿਰ ਤੇ ਹੱਥ ਰੱਖ ਕੇ ਇਹਨਾਂ ਨੇ ਕਿਹਾ ਵੀ ਇੱਕ ਤੁਸੀਂ ਦੇਸ਼ ਦੀ ਧੀ ਆ, ਇੱਕ ਕਰਨਲ ਦੀ ਪਤਨੀ, ਅਸੀਂ ਤੁਹਾਡੇ ਨਾਲ ਖੜੇ ਆ, ਵਿਸ਼ਵਾਸ ਦਿਵਾਉਣਾ ਸਾਡਾ ਹੱਕ ਬਣਦਾ ਤੇ ਅਸੀਂ ਉਹਨਾਂ ਨੂੰ ਸਸਪੈਂਡ ਜ਼ਰੂਰ ਕਰਾਂਗੇ, ਕਿਉਂਕਿ ਉਹਨਾਂ ਨੇ ਗਲਤੀ ਬਹੁਤ ਵੱਡੀ ਕਰੀ ਹੈ। ਇਹ ਇਹਨਾਂ ਦਾ ਕਹਿਣਾ ਖੁਦ, ਪਰ ਹੁਣ ਕਹਿ ਕੇ ਵਾਅਦੇ ਤੋਂ ਮੁੱਕਰੇ ਆ। ਕਹਿਣ ਦਾ ਮਤਲਬ ਜਿਵੇਂ ਸ਼ੁਰੂ ਤੋਂ ਲੋਕਾਂ ਨਾਲ ਹਰ ਵਕਤ ਧੋਖੇ ਕਰਦੇ ਆ, ਜਿਵੇਂ ਕਿਸਾਨਾਂ ਨੂੰ ਮੀਟਿੰਗ ਦਾ ਬੁਲਾ ਕੇ ਅਰੈਸਟ ਕੀਤਾ ਗਿਆ, ਵਿੱਚ ਸਾਡੀਆਂ 80-80 ਸਾਲ ਦੀਆਂ ਬੁੜੀਆਂ, ਬੰਦੇ, ਬਜ਼ੁਰਗ ਸਾਰਿਆਂ ਨੂੰ ਜੇਲ੍ਹਾਂ ਦਿਖਾਤੀਆਂ। ਹੁਣ ਇਹ ਦੱਸੋ, ਇਹ ਕਿੱਥੋਂ ਦੀ ਪੱਤਰਕਾਰੀ ਹੈ CM Bhagwant Mann ਦੀ? ਕਿਉਂਕਿ ਇਹ ਕਹਿੰਦਾ ਹੁੰਦਾ ਮੈਂ ਕਿਸਾਨਾਂ ਦਾ ਬੇਟਾ, ਕਿਸਾਨਾਂ ਤੇ ਜ਼ੁਲਮ ਢਾਇਆ। ਫਿਰ ਜੇ ਹੁਣ ਗੱਲ ਕਰੀਏ ਇਸ ਪਰਿਵਾਰ ਦਾ, ਜੇ ਮਾਮਲਾ ਸਾਹਮਣੇ ਆਇਆ, ਇੱਕ ਪਾਸੇ ਸਵਾਲ ਰੱਖੇ ਗਏ ਉਹਨਾਂ ਦੇ ਸਾਹਮਣੇ, ਤੁਸੀਂ ਐਂ ਦੱਸੋ, ਇਨਸਾਫ ਦਿਵਾਉਣ ਦੀ ਬਜਾਏ ਸਵਾਲ ਰੱਖੇ ਗਏ ਵੀ ਜੇ ਤੁਸੀਂ ਕੋਰਟ ਦੇ ਵਿੱਚ CBI ਜਾਂਚ ਨਾ ਮੰਗੋ, ਇਹਨਾਂ ਦਾ ਅਸੀਂ ਟ੍ਰਾਂਸਫਰ ਕਰਾ ਸਕਦੇ ਹਾਂ। ਹੁਣ ਇਹਨਾਂ ਨੂੰ ਪਤਾ ਵੀ ਜੇ ਅਗਰ CBI ਜਾਂਚ ਹੋਗੀ ਤਾਂ ਉਹ ਫਿਰ ਤਹਿ ਤੱਕ ਜਾਣਗੇ, ਉਹ ਇਹ ਵੀ ਦੇਖਣਗੇ ਵੀ ਤੁਸੀਂ ਉਸ ਵਕਤ ਕਿੱਥੋਂ ਆਏ ਸੀ, ਕਿਉਂਕਿ ਉੱਥੋਂ ਇਹ ਐਨਕਾਊਂਟਰ ਕਰਕੇ, ਐਨਕਾਊਂਟਰ ਜਿਹੜਾ ਕੀਤਾ ਸੀ ਐਨਕਾਊਂਟਰ, ਉਹ ਫੇਕ ਨਜ਼ਰ ਆਉਂਦਾ, ਕਿਉਂਕਿ ਇਹ ਮੀਡੀਆ ਵਾਲਿਆਂ ਦਾ ਕਹਿਣਾ, ਮੇਰਾ ਕਹਿਣਾ ਨਹੀਂ। ਤਾਂ ਹੁਣ ਜਿਹੜੇ ਹਰ ਪਾਸੇ ਵੀਡੀਓ ਦੇ ਵਿੱਚ ਇਹ ਦੱਸਿਆ ਗਿਆ ਵੀ ਫੇਕ ਆ, ਪਰ ਲੇਕਿਨ ਹੁਣ ਉਹਦੇ ਵਿੱਚ CBI ਜਾਂਚ ਪੁਲਿਸ ਵਾਲੇ ਵੀ ਫਸ ਸਕਦੇ ਆ, ਭਗਵੰਤ ਮਾਨ ਵੀ ਫਸ ਸਕਦਾ, ਕਿਉਂਕਿ ਸਰਕਾਰ ਦੇ ਹੁੰਦੇ ਜੇ ਇਹ ਜਿਹੇ ਕੰਮ ਹੋਣਗੇ, ਫੇਕ ਐਨਕਾਊਂਟਰ ਹੋਣਗੇ, ਕਿਹਦੇ ਕਹਿਣ ਤੇ ਹੁੰਦਾ? ਆਰਡਰ ਕਿਹਦੇ ਜਾਂਦੇ ਆ? CM Bhagwant Mann ਦੇ। ਤਾਂ ਹੁਣ ਚਾਰੇ ਪਾਸੋਂ CM Bhagwant Mann ਨੂੰ ਫਿਟਮੂਹੀ ਮਿਲ ਰਹੀ ਆ, ਪੰਜਾਬ ਪੁਲਿਸ ਨੂੰ ਵੀ, ਜਿਵੇਂ ਕਿ ਇਹ ਕੋਰਟ ਦੇ ਵਿੱਚ ਵੀ ਗਲਤ ਜੋ ਠਹਿਰੇ ਗਏ ਆ, ਕਿਉਂਕਿ ਜਿਹੜੇ ਇਹਨਾਂ ਦੇ ਸਬੂਤ ਇੱਕ ਵਕੀਲ ਵੱਲੋਂ ਰੱਖੇ ਗਏ ਸੀ, ਕਿਹਾ ਗਿਆ ਸੀ ਇੱਕ ਪੁਲਿਸ ਵਾਲੇ ਦੀ ਕੁੱਟਮਾਰ ਹੋਈ ਹੈ, ਫਿਰ ਜੱਜ ਸਾਹਿਬ ਨੇ ਉਹਨਾਂ ਨੂੰ ਪਹਿਲੇ ਨੰਬਰ ਤੇ ਸਵਾਲ ਕੀਤਾ ਸੀ ਵੀ ਪਹਿਲੀ ਵਾਰ ਤੁਸੀਂ ਕਿਹਾ ਸੀ ਵੀ ਇਹ ਅਣਪਛਾਤੇ ਬੰਦੇ ਆ। ਹੁਣ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਪੁਲਿਸ ਵਾਲੇ ਆ? ਹੁਣ ਕਿਵੇਂ ਪਛਾਣ ਆ ਗਈ ਉਹਨਾਂ ਦੀ? ਪਹਿਲਾ ਸਵਾਲ ਇਹ ਗਲਤ। ਦੂਜੇ ਨੰਬਰ ਤੇ ਇਹਨਾਂ ਨੇ ਕਿਹਾ ਵੀ ਜੀ ਇੱਕ ਪੁਲਿਸ ਵਾਲੇ ਦੀ ਕੁੱਟਮਾਰ ਹੋਈ ਹੈ ਜੀ, ਤੇ ਉਹਨਾਂ ਨੇ ਆਖਿਆ ਵੀ ਫਿਰ ਤੁਸੀਂ FIR ਦਰਜ ਕਿਉਂ ਨਹੀਂ ਕੀਤੀ, ਮੁਲਾਹਜ਼ਾ ਕਿਉਂ ਨਹੀਂ ਹੋਇਆ, ਮੈਡੀਕਲ ਕਿਉਂ ਨਹੀਂ ਹੋਇਆ ਉਹਨਾਂ ਦਾ? ਜਿਵੇਂ ਕਿ ਇਹਨਾਂ ਨੇ ਆਪਣੇ ਸਬੂਤ ਰੱਖਤੇ, ਜਿੱਥੇ ਇਹ ਆਪਣੀਆਂ ਗਲਤੀਆਂ ਮੰਨ ਰਹੇ ਹੱਥ ਬੰਨ੍ਹ ਕੇ ਉਸ ਦੀ ਪਤਨੀ ਤੋਂ, ਕਰਨਲ ਦੀ ਤੋਂ, ਤਾਂ ਇਹਦੇ ਵਿੱਚ ਆਪ ਫਸਦੇ ਨਜ਼ਰ ਆਏ ਆ। ਤੇ ਜਿਹੜਾ ਹੁਣ ਇੱਕ ਵਕੀਲ ਆ ਘੁੰਮਣ, ਜਿਹੜਾ ਕਿ ਰੌਣੀ, ਜਿਹੜਾ ਇੱਕ ਰੌਣੀ ਐਕਸ ਪੈਂਟਰ ਹੈ ਜਿਹੜਾ, ਤੇ ਹੋਰ ਵੀ ਆ ਜਿਹੜੇ, ਤੇ ਇਹਨਾਂ ਨੇ ਇੱਕ ਆਪਣੇ ਬੰਨਿਓ ਪੂਰੀ ਤਹਿ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ, ਵੀ ਕਹਿਣ ਦਾ ਮਤਲਬ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼। ਤਾਂ ਹੁਣ ਇਹ ਵਕੀਲ ਦਾ ਕਹਿਣਾ ਇਹ ਆ ਵੀ ਕਹਿਣ ਦਾ ਮਤਲਬ ਤਾਂ ਆਪਦੇ ਉਹਨਾਂ ਦੇ ਪੱਖ ਦੀ ਗੱਲ ਕਰੂ, ਤਾਂ ਇੱਧਰ ਸਾਰਾ ਪੰਜਾਬ ਤੇ ਸਾਡੇ ਸਾਰੇ ਜਿਹੜੇ ਆਰਮੀ ਦੇ ਨੌਜਵਾਨ ਜਾਂ ਕੋਈ ਰਿਟਾਇਰਮੈਂਟ ਜਾਂ ਔਨ ਡਿਊਟੀ ਸਾਰੇ ਨਾਲ ਖੜ੍ਹੇ ਆ, ਪਰ ਫਿਰ ਵੀ ਇਸ ਪਰਿਵਾਰ ਨੂੰ ਹਲੇ ਤੱਕ ਇਨਸਾਫ ਨਹੀਂ ਮਿਲਿਆ। ਹੁਣ ਦੇਖਣਾ ਇਹ ਬਣਦਾ ਵੀ ਇਹ ਰਾਸ਼ਟਰਪਤੀ ਤੱਕ ਇਹ ਮਾਮਲਾ ਪਹੁੰਚੂ, ਕਿਉਂਕਿ ਉਹੀ ਹੁਣ ਇਨਸਾਫ ਦਿਵਾਊ, ਜਾਂ ਕੋਰਟ ਜਾਂ ਰਾਸ਼ਟਰਪਤੀ। ਕਿਉਂਕਿ ਜਿਵੇਂ ਆਪਾਂ ਗੱਲ ਕਰੀਏ, ਰਾਜਨਾਥ ਰੱਖਿਆ ਮੰਤਰੀ ਕੋਲੇ ਵੀ ਇਹਨਾਂ ਨੇ ਸਾਰੀ ਆਪਣੀ ਗੱਲ ਮੂਹਰੇ ਰੱਖਤੀ ਵੀ ਮੈਨੂੰ ਧਮਕੀਆਂ ਆ ਰਹੀਆਂ ਜੀ, ਵੀ ਕਿਸੇ ਵੀ ਤਰੀਕੇ ਨਾਲ ਤੇਰੇ ਤੇ ਤਿੰਨ ਤਰ੍ਹਾਂ ਦੇ ਪਰਚੇ ਹੋਣਗੇ, ਇੱਕ ਜਨਾਨੀ ਬਾਈ ਦਾ, ਇੱਕ ਅਸਲੇ ਦਾ, ਇੱਕ ਡਰੱਗਸ ਦਾ, ਤੇਰੀ ਗੱਡੀ 'ਚ ਚਾਹੇ ਡਰੱਗਸ ਰੱਖੀ ਹੈ। ਉਹ ਧਮਕੀਆਂ ਵੀ ਆਈਆਂ। ਜਿਹੜਾ ਇਹਨਾਂ ਦਾ ਇੱਕ ਸਾਢੂ ਆ ਜਿਹੜਾ ਕਰਨਲ ਦਾ, ਜਿਹਦਾ ਨਾਮ ਗੁਰਤੇਜ ਢਿੱਲੋਂ ਆ, ਉਹ ਮੈਂ ਅਗਲੀ ਵੀਡੀਓ 'ਚ ਵੀ ਦੱਸਿਆ ਸੀ। ਵੀ ਇਹ ਦੱਸੋ, ਇਨਸਾਫ ਦਿਵਾਉਣ ਦੀ ਬਜਾਏ ਇਹਨਾਂ ਨੂੰ ਫਸਾਇਆ ਜਾ ਰਿਹਾ, ਧਮਕੀਆਂ ਦੇ ਰਹੇ ਆ, ਮੈਸੇਜ ਆ ਰਹੇ ਆ, ਤਾਂ ਹੁਣ ਇਹ ਕਿੱਥੋਂ ਦਾ ਇਨਸਾਫ ਆ? ਇਹਦੇ ਵਿੱਚ ਸਿੱਧਾ ਪਤਾ ਲੱਗਦਾ ਨਾਇਨਸਾਫੀ ਹੋ ਰਹੀ ਹੈ ਸਰਾਸਰ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ ਤੇ ਜੋ ਪੰਜਾਬ ਦੇ ਵਿੱਚ ਗੱਲਬਾਤ ਹੁੰਦੀ ਹੈ ਤੁਹਾਡੇ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।